ਰਾਗ ਭੈਰਉ ਬਾਣੀ ਨਾਮਦੇਵ ਜੀ ਕੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬਹੂ ਖੀਰ ਖਾਂਡ ਘਿਓ ਨਾ ਭਾਵੇ, ਕਬਹੂ ਕਰ ਕਰ ਟੂਕ ਮੰਗਾਵੇ, ਕਬਹੂ ਪੂਰਨ ਚਨੇ ਬਨਾਵੇ। ਜਿਉ ਰਾਮ ਰਖੇ ਤਿਉ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨ ਜਾਈ। ਰਹਾਉ। ਕਬਹੂ ਤੁਰੇ ਤੁਰੰਗ ਨਚਾਵੇ, ਕਬਹੂ ਪਾਏ ਪਨਿਓ ਨਾ ਪਾਵੇ, ਕਬਹੂ ਖਾਦ ਸਪੈਦੀ ਸਵਾਵੇ, ਕਬਹੂ ਭੋਮ ਪਿਆਰ ਨ ਪਾਵੇ। ਭਨਤ ਨਾਮਦੇਉ ਇਕ ਨਾਮ ਨਿਸਤਾਰੇ, ਜੈ ਗੁਰ ਮਿਲੇ ਤ ਪਾਰ ਉਤਾਰੇ। ਭਨਤ ਨਾਮਦੇਉ ਇਕ ਨਾਮ ਨਿਸਤਾਰੇ, ਜੈ ਗੁਰੂ ਮਿਲੇ ਤਹ ਪਾਰ ਉਤਾਰੇ। ਇਹ ਸ਼ਬਦ ਸਤਿਗੁਰੂ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੈ। ਰਾਗ ਭੈਰਉ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਗਿਆਰਾਂ ਸੌ ਤਰੇਹਠ ਤੇ ਸੁਸ਼ੋਭਿਤ ਹੈ। ਸਤਿਗੁਰੂ ਨਾਮਦੇਵ ਜੀ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਤੇਰੀ ਜਿਹੜੀ ਮਹਿਮਾ ਹੈ ਉਹ ਕਥੀ ਨਹੀਂ ਜਾ ਸਕਦੀ। ਜਿਸ ਵੀ ਹਾਲਤ ਵਿੱਚ ਤੂੰ ਰੱਖਦਾ ਹੈ, ਜੇਕਰ ਜੀਵ ਉਸ ਹਾਲਤ ਵਿੱਚ ਖੁਸ਼ ਹੋਵੇ ਤਾਂ ਤੇਰੇ ਨਾਲ ਪ੍ਰੇਮ ਹੋ ਜਾਂਦਾ ਹੈ, ਪਰ ਜੇਕਰ ਅਲੰਬਾ ਦੇਵੇ ਤਾਂ ਫਿਰ ਉਹ ਕਰ ਵੀ ਕੀ ਸਕਦਾ ਹੈ, ਭਾਵੇਂ ਜੋ ਮਰਜ਼ੀ ਕਹੇ। ਲੇਕਿਨ ਦੁਨੀਆ ਤੇ ਅਲੰਬਾ ਦੇਣਾ, ਦੋਸ਼ ਲਾਉਣਾ, ਇਹ ਕਹਿਣਾ ਕਿ ਮੈਂ ਗਰੀਬ ਹਾਂ, ਪਰ ਜਿਸ ਤੇ ਕਿਰਪਾ ਹੁੰਦੀ ਹੈ ਉਹ ਤਾਂ ਦਿਆਲੂ ਹੈ। ਪਰ ਹੰਕਾਰ ਹੈ ਇੱਥੇ ਆ ਕੇ ਦੁਨੀਆ ਤੇ ਬੰਦੇ ਨੂੰ, ਤੇ ਉਹ ਪਰਮਾਤਮਾ ਨੂੰ, ਉਹਦੀ ਮਹਿਮਾ ਨੂੰ ਗਾਉਣਾ ਨਹੀਂ ਚਾਹੁੰਦਾ। ਤੇ ਜਿਨ੍ਹਾਂ ਨੇ ਗਾਇਆ ਉਹਨਾਂ ਨੇ ਕਿਹਾ ਵੀ ਕਿਸ ਵੀ ਹਾਲਤ ਦੇ ਵਿੱਚ ਰੱਖ, ਸਾਨੂੰ ਦੁੱਖ ਵੀ ਸੁੱਖ ਲੱਗਦਾ। ਇਸੇ ਕਰਕੇ ਹਾਲਤ ਨੂੰ ਬਿਆਨ ਕਰਦੇ ਹੋਏ ਸਤਿਗੁਰੂ ਨਾਮਦੇਵ ਜੀ ਕਹਿ ਰਹੇ ਹੈ, ਕਬਹੂ ਖੀਰ ਖਾਂਡ ਘਿਓ ਨਾ ਭਾਵੇ। ਕਦੀ ਕਹਿੰਦੇ ਜਿਨ੍ਹਾਂ ਨੂੰ ਖੰਡ, ਖੀਰ, ਘਿਓ ਇਹ ਸਾਰੀਆਂ ਚੀਜ਼ਾਂ ਮਿਲਦੀਆਂ, ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਤੇ ਜਿਨ੍ਹਾਂ ਨੂੰ ਨਹੀਂ ਮਿਲਦੀਆਂ ਉਹ ਦੁਖੀ ਬੜੇ ਹੈ ਕਿ ਅਸੀਂ ਗਰੀਬ ਹਾਂ, ਪਰ ਜਿਨ੍ਹਾਂ ਨੂੰ ਮਿਲਦੀਆਂ ਉਹਨਾਂ ਨੂੰ ਇਹੋ ਚੰਗੀਆਂ ਨਹੀਂ ਲੱਗਦੀਆਂ। ਕਬਹੂ ਘਰ ਘਰ ਟੂਕ ਮਗਾਵੇ। ਪਹਿਲਾਂ ਅਮੀਰੀ ਦਾ ਗੱਲ ਕਰ ਰਹੇ ਹੈ ਕਿ ਕਿਸੇ ਦੇ ਕੋਲ ਖੰਡ, ਘਿਓ, ਸ਼ੱਕਰ, ਖੀਰ ਸਾਰੀ ਤਰ੍ਹਾਂ ਦਾ ਹੈ, ਪਰ ਦੂਜੇ ਪਾਸੇ ਇੱਕ ਮੰਗਤਿਆਂ ਦੀ ਗੱਲ ਕਰ ਰਹੇ ਹੈ। ਕਬਹੂ ਘਰ ਘਰ ਟੂਕ ਮਗਾਵੇ, ਕਦੀ ਰੋਟੀ ਖਾਣ ਲਈ ਦਰ ਦਰ ਤੇ ਮੰਗਣਾ ਪੈਂਦਾ ਹੈ। ਇਹ ਵੀ ਤੇਰੀ ਰਜ਼ਾ ਹੈ, ਉਹ ਵੀ ਤੇਰੀ ਰਜ਼ਾ ਹੈ। ਕਬਹੂ ਕੂਰਨ ਚਨੇ ਬਣਾਵੇ, ਕਦੇ ਕਹਿੰਦੇ ਧੂੜ ਦੇ ਵਿੱਚੋਂ ਤੂੰ ਚਨੇ ਚਬਾਉਣਾ, ਤੇਰੀ ਰਜ਼ਾ ਜੋ ਤੇਰੀ ਕਿਰਪਾ ਹੈ ਉਹ ਤੈਨੂੰ ਪਤਾ। ਜਿਉ ਰਾਮ ਰਾਖੇ ਤਿਉ ਰਹੀਏ ਰੇ ਭਾਈ, ਕਹਿੰਦੇ ਜਿਵੇਂ ਤੂੰ ਵੀ ਰੱਖਦਾ ਹੈ ਉਸੇ ਹਾਲਤ ਵਿੱਚ ਖੁਸ਼ ਰਹਿਣਾ ਚਾਹੀਦਾ। ਹਰ ਕੀ ਮਹਿਮਾ ਕਿਛ ਕਥਤ ਨਾ ਜਾਏ, ਉਹਦੀ ਮਹਿਮਾ ਨੂੰ ਕਹਿੰਦੇ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਦੀ ਜਦੋਂ ਕਿਰਪਾ ਹੁੰਦੀ ਹੈ ਉਹ ਰੰਕ ਤੋਂ ਅਮੀਰ ਕਰ ਦਿੰਦਾ ਤੇ ਅਮੀਰ ਤੋਂ ਰੰਕ ਕਰ ਦਿੰਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਤੁਹਾਡੀ ਜੇ ਕਿਰਪਾ ਹੋਵੇ ਤਾਂ ਤੁਹਾਡੇ ਤੋਂ ਵੱਡਾ ਦਿਆਲੂ ਨਹੀਂ ਕੋਈ, ਤਾਂ ਮੇਰੇ ਤੋਂ ਜ਼ਿਆਦਾ ਗਰੀਬ ਨਹੀਂ ਕੋਈ। ਪਰ ਜਦੋਂ ਤੇਰੀ ਕਿਰਪਾ ਹੋਈ ਤਾਂ ਦੁਨੀਆ ਜਿਹਨੂੰ ਮਾੜਾ ਕਹਿੰਦੀ ਸੀ ਉਹਦੀ ਮਹਿਮਾ ਗਾਉਣ ਲੱਗ ਪਈ। ਮਹਿਮਾ ਮੇਰੀ ਨਹੀਂ ਗਾਈ, ਤੇਰੇ ਨਾਮ ਦੇ ਕਰਕੇ ਹੋਈ। ਜਾ ਕੀ ਛੋਤ ਜਗਤ ਕੋ ਲਾਗੇ ਤਾਂ ਫਿਰ ਤੂੰ ਹੀ ਟਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਜਿਸ ਰਜਾ 'ਚ ਤੂੰ ਰੱਖਿਆ ਉਸ ਰਜਾ 'ਚ ਖੁਸ਼ ਹਾਂ, ਪਰ ਤੇਰੇ ਪ੍ਰੀਤ ਨੂੰ ਜਿਹੜੀ ਕਦੀ ਵੀ ਤਲਾਂਜਲੀ ਨਹੀਂ ਦੇਣਾ ਚਾਹੁੰਦੇ, ਦੁਨੀਆ ਦੀ ਹਰ ਸ਼ੈ ਨੂੰ ਛੱਡਣਾ ਚਾਹੁੰਦੇ, ਪਰ ਤੇਰੇ ਨਾਲੋਂ ਪਿਆਰ ਨਾ ਘਟੇ, ਕਿਉਂਕਿ ਇਹ ਤੋਂ ਮੈਂ ਤੋਂ ਮਹਿੰਗੀ ਮੋਲ ਜੀ ਲਈ ਸੱਟੇ। ਬਹੁਤ ਪ੍ਰੀਤ ਕਹਿੰਦੇ ਜਿੰਦ ਵੇਚ ਕੇ ਜਿੰਦ ਦੇ ਵੱਟੇ ਚ ਲਈ ਹੈ ਤੇਰਾ ਪਿਆਰ, ਇਹ ਘਟੇ ਨਾ। ਇਸੇ ਕਰਕੇ ਉਹ ਕਹਿੰਦੇ ਇਹ ਤਾਂ ਕਿਸੇ ਵੀ ਤੂੰ ਹਾਲਤ ਵਿੱਚ ਰੱਖ, ਤੇਰੇ ਪਿਆਰੇ ਤਾਂ ਉਹਦੇ ਵਿੱਚ ਖੁਸ਼ ਹੈ, ਪਰ ਜਿਹੜੇ ਤੇਰੇ ਪਿਆਰੇ ਨਹੀਂ ਹੈ ਤੇ ਉਹ ਹਮੇਸ਼ਾ ਹੀ ਦੋਸ਼ ਦੋਸ਼ ਦਿੰਦੇ ਰਹਿੰਦੇ। ਜੇ ਅਮੀਰ ਬਣ ਗਏ ਤਾਂ ਵੀ ਦੋਸ਼ ਹੈ ਕਿ ਮੈਨੂੰ ਘੱਟ ਪੈਸਾ ਹੈ, ਜੇ ਗਰੀਬ ਬਣ ਗਏ ਤਾਂ ਵੀ ਦੋਸ਼ ਹੈ ਕਿ ਮੇਰੇ ਕੋਲ ਹੈ ਕੁਛ ਨਹੀਂ, ਜਦੋਂ ਕਿ ਤੂੰ ਕਿਸੇ ਨਾਲ ਕੋਈ ਫਰਕ ਨਹੀਂ ਕਰਦਾ। ਹਰ ਇੱਕ ਨੂੰ ਖੁੱਲ੍ਹਾ ਹੈ ਨੇਕੀ ਕਰਨ ਦੀ ਵੀ, ਬਦੀ ਕਰਨ ਦੀ ਵੀ, ਦਇਆ ਕਰਨ ਦੀ ਵੀ ਤੇ ਹੱਕਾਂ ਤੇ ਡਾਕਾ ਮਾਰਨ ਦੀ ਵੀ ਖੁੱਲ੍ਹਾ ਹੈ। ਕਰਨਾ ਬੰਦੇ ਨੇ ਹੈ ਤੇ ਜਿਸ ਵੀ ਤਰ੍ਹਾਂ ਦਾ ਕਰਮ ਕਰਨਾ ਉਸੇ ਤਰ੍ਹਾਂ ਦਾ ਫਲ ਮਿਲਣਾ। ਇਸੇ ਕਰਕੇ ਉਹ ਕਹਿੰਦੇ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਕਹਿੰਦੇ ਜੇ ਸੁੱਖ ਦਿੰਦੇ ਤੇ ਸੁੱਖ ਵਿੱਚ ਵੀ ਤੈਨੂੰ ਧਿਆਵਾਂ ਮੈਂ, ਤੇ ਜੇ ਦੁੱਖ ਦੇਵੇਂ ਤਾਂ ਵੀ ਤੇਰੇ ਨਾਮ ਨੂੰ ਧਿਆਵਾਂ ਮੈਂ। ਇਸੇ ਕਰਕੇ ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ। ਨਾ ਉਹਨਾਂ ਨੂੰ ਖੁਸ਼ੀ, ਨਾ ਕੋਈ ਗਮੀ, ਤੇ ਨਾ ਉਹਨਾਂ ਦਾ ਕੋਈ ਬੈਰੀ ਹੈ। ਸਾਰੇ ਮਿੱਤਰ ਉਸ ਪ੍ਰਭੂ ਦੇ ਪਿਆਰਿਆਂ ਦਾ ਕੋਈ ਕਿਸੇ ਨਾਲ ਬੈਰ ਨਹੀਂ ਹੁੰਦਾ। ਨਾ ਭੈ ਕਿਸੇ ਕੋ ਦੇਤ ਹੂੰ, ਨਾ ਭੈ ਮਾਨਤ ਆਨ। ਇਹ ਨਿਸ਼ਾਨੀ ਹੈ ਉਸ ਦੇ ਪਿਆਰਿਆਂ ਦੇ ਰੰਗਿਆਂ ਦੀ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਏ। ਜੇ ਕਹਿੰਦੇ ਤੂੰ ਭੁੱਖਾ ਰੱਖੇ, ਉਹਦੇ ਵਿੱਚ ਵੀ ਮੈਂ ਰਾਜਾ, ਮੈਨੂੰ ਕੋਈ ਦੁੱਖ ਨਹੀਂ ਹੈ, ਕਿਉਂਕਿ ਦੁੱਖ ਵਿੱਚ ਸੁੱਖ ਮਨਾਏ। ਤੂੰ ਜੋ ਦੁੱਖ ਦਿੰਦਾ ਤਾਂ ਉਹਦੇ ਵਿੱਚ ਵੀ ਅਸੀਂ ਸੁੱਖ ਮਨਾਉਂਦੇ ਹਾਂ। ਇਹ ਸੂਹੀ ਮਹੱਲੇ ਦੇ ਵਿੱਚ ਚੌਥੇ ਪਾਤਸ਼ਾਹ ਲਿਖ ਰਹੇ। ਇਸ ਕਰਕੇ ਜੇਕਰ ਉਹਦੀ ਰਜ਼ਾ ਹੈ ਤਾਂ ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਬੰਦੇ ਨੂੰ ਚਾਹੀਦਾ, ਲੇਕਿਨ ਉਹਦੇ ਨਾਮ ਦੀ ਸਿਫਤ ਸਲਾਹ ਨੂੰ ਕਦੀ ਵੀ ਛੱਡਣਾ ਨਹੀਂ ਚਾਹੀਦਾ। ਕਬਹੂ ਤੁਰੇ ਤਰੰਗ ਨਚਾਵੇ, ਕਬਹੂ ਪਾਏ ਪਨਿਓ ਨਾ ਪਾਵੇ। ਕਦੇ ਤਾਂ ਕਹਿੰਦੇ ਸੋਹਣੇ ਸੋਹਣੇ ਘੋੜਿਆਂ ਤੇ ਨਾਚ ਨਚਾਉਂਦਾ ਤੂੰ ਚੜ੍ਹ ਕੇ ਘੋੜਿਆਂ ਦਾ, ਇਹ ਵੀ ਤੇਰੀ ਖੇਡ ਹੈ। ਕਬਹੂ ਪਾਏ ਪਨਿਓ ਨਾ ਪਾਵੇ। ਕਦੀ ਕਹਿੰਦੇ ਪੈਰਾਂ ਦੇ ਵਿੱਚ ਜੁੱਤੀ ਵੀ ਨਹੀਂ ਹੁੰਦੀ, ਪੈਰਾਂ ਨੂੰ ਜੁੱਤੀ ਨਹੀਂ ਜੁੜਦੀ, ਇਹ ਵੀ ਤੇਰੀ ਖੇਡ ਹੈ। ਇਸੇ ਕਰਕੇ ਉਹ ਕਹਿੰਦੇ ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਏ। ਜੇ ਤੂੰ ਸੁੱਖ ਦਿੰਦਾ ਉਹ ਵੀ ਤੇਰਾ, ਜੇ ਤੂੰ ਦੁੱਖ ਦਿੰਦਾ ਉਹ ਸਾਡੇ ਕਰਮਾਂ ਦਾ। ਇਸ ਕਰਕੇ ਤੇਰੀ ਕਿਰਪਾ ਦੇ ਨਾਲ ਹੀ ਅਸੀਂ ਖੁਸ਼ ਹਾਂ, ਤੇਰੇ ਨਾਮ ਜਪਣ 'ਚ ਅਸੀਂ ਖੁਸ਼ ਹਾਂ, ਜਿਵੇਂ ਤੂੰ ਰੱਖਦਾ ਉਵੇਂ ਖੁਸ਼ ਹਾਂ। ਕਬਹੂ ਖਾਦ ਸਫੈਦੇ ਸੁਭਾਵੇ, ਕਬਹੂ ਭੂਮ ਪਿਆਰ ਨਾ ਪਾਵੇ। ਕਦੀ ਤਾਂ ਕਹਿੰਦੇ ਚਿੱਟੇ ਬਿਸਤਰਿਆਂ ਵਾਲੇ ਪਲੰਗ, ਉਹ ਤੈਨੂੰ ਉਹਨਾਂ ਤੇ ਤੂੰ ਆਰਾਮ ਪ੍ਰਸਤ ਹੁੰਦਾ, ਸੋਹਣੇ ਲੱਗਦੇ ਤੈਨੂੰ, ਮਹਿਲ ਵਾੜੀਆਂ ਤੇਰੀਆਂ ਤੈਨੂੰ ਚੰਗੀਆਂ ਲੱਗਦੀਆਂ। ਕਬਹੂ ਭੂਮ ਪਿਆਰ ਨਾ ਪਾਵੇ। ਤੇ ਕਦੀ ਕਹਿੰਦੇ ਪਰਾਲੀ ਵੀ ਨਹੀਂ ਜੁੜਦੀ, ਪਰਾਲੀ ਤੇ ਸੌਣਾ ਪੈਂਦਾ। ਇਸ ਧਰਤੀ ਤੇ ਪਰਾਲੀ ਵਿਛਾ ਕੇ ਸੌ ਜਾਂਦੇ, ਇਹ ਵੀ ਤੇਰੀ ਰਜ਼ਾ ਹੈ, ਤੇਰੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ। ਭਨਤ ਨਾਮਦੇਉ ਇੱਕ ਨਾਮ ਨਿਸਤਾਰੇ, ਜੇ ਗੁਰ ਮਿਲੇ ਤੈ ਪਾਰ ਉਤਾਰੇ। ਸਤਿਗੁਰ ਨਾਮਦੇਵ ਜੀ ਕਹਿ ਰਹੇ ਕਿ ਉਹ ਤਰ ਜਾਂਦੇ ਹੈ ਤੇਰੇ ਨਾਮ ਨੂੰ ਜਪਣ ਵਾਲੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹ ਇਸ ਭਵ ਸਾਗਰ ਨੂੰ ਪਾਰ ਕਰ ਜਾਂਦੇ ਹੈ। ਤੇਰੇ ਨਾਮ ਦੇ ਵਿੱਚ ਜੋ ਚੱਲਦੇ ਹੈ, ਤੇਰੇ ਨਾਮ ਦੇ ਅੰਮ੍ਰਿਤ ਨੂੰ ਜੋ ਪੀਂਦੇ ਹੈ, ਉਹਨਾਂ ਤੇ ਐਸਾ ਸੰਤੋਖ ਹੁੰਦਾ ਕਿ ਹਰ ਹਾਲਤ ਵਿੱਚ ਉਹ ਆਪਣੇ ਆਪ ਨੂੰ ਕਦੀ ਵੀ ਇਹ ਨਹੀਂ ਕਹਿੰਦੇ ਕਿ ਸਾਨੂੰ ਕਿਸੇ ਚੀਜ਼ ਦੀ ਭੁੱਖ ਹੈ। ਉਹਨਾਂ ਨੂੰ ਜੇ ਭੁੱਖ ਹੈ ਤਾਂ ਤੇਰੇ ਪ੍ਰੇਮ ਦੇ ਪ੍ਰੀਤ ਦੀ ਭੁੱਖ ਹੈ, ਦੁਨੀਆ ਦੀਆਂ ਚੀਜ਼ਾਂ ਦੀ ਕੋਈ ਭੁੱਖ ਨਹੀਂ ਹੈ। ਇਸੇ ਕਰਕੇ ਉਹ ਕਹਿੰਦੇ ਹੈ ਬਿਨਾਂ ਸੰਤੋਖ ਨਹੀਂ ਕੋਈ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਜੇਕਰ ਕਿਸੇ ਬੰਦੇ ਦੇ ਕੋਲ ਸੰਤੋਖ ਨਹੀਂ ਤਾਂ ਕਹਿੰਦੇ ਉਹ ਦੁਨੀਆ ਦਾ ਜਿੱਡਾ ਮਰਜ਼ੀ ਰਾਜਾ ਹੋਵੇ ਉਹ ਮੰਗਤਾ ਹੀ ਕਹਾਊਗਾ। ਸੰਤੋਖ ਜਿੰਨੀ ਦੇਰ ਤੱਕ ਨਹੀਂ ਆਉਂਦਾ, ਸੰਤੋਖ ਉਹਦੀ ਕਿਰਪਾ ਦੇ ਨਾਲ ਆਉਣਾ। ਸੰਤੋਖ ਇੱਕ ਬਹੁਤ ਵੱਡਾ ਗੁਣ ਹੈ, ਇਹ ਪਰਮਾਤਮਾ ਦੀ ਕਿਰਪਾ ਨਾਲ ਮਿਲਦਾ, ਨਹੀਂ ਤਾਂ ਸਾਰੇ ਮੋਹ ਦੇ ਵਿੱਚ ਹੀ ਤੁਰੇ ਫਿਰਦੇ। ਐਸਾ ਮੋਹ ਕਿ ਰੱਜਦੇ ਹੀ ਨਹੀਂ।
ਤੇ ਜਿਹੜੀ ਤੇ ਉਹਨਾਂ ਦੀ ਕਿਰਪਾ ਹੁੰਦੀ ਹੈ, ਉਹ ਐਸੇ ਸੰਤੋਖ 'ਚ ਰਹਿੰਦੇ, ਉਹ ਕਹਿੰਦੇ ਜਿਹੜੀ ਮਰਜ਼ੀ ਰਜਾ 'ਚ ਰੱਖ, ਚਾਹੇ ਭੀਖ ਮੰਗਾ, ਚਾਹੇ ਰਾਜ ਕਰਾ, ਇਹ ਤੇਰੀ ਰਜਾ, ਅਸੀਂ ਤਾਂ ਕਰਦੇ ਨਹੀਂ, ਤੂੰ ਜੋ ਕਰਾਵੇਂ ਅਸੀਂ ਕਰਨਾ, ਪਰ ਤੇਰੇ ਨਾਲ ਪ੍ਰੀਤ ਐਸੀ ਲਾਈ ਹੈ ਕਿ ਕਦੀ ਵੀ ਨਾ ਟੁੱਟੇ। ਸਾਚੀ ਪ੍ਰੀਤ ਹਮ ਤੁਮਸੇ ਜੋਰੀ, ਤੁਮਸੇ ਜੋਰ ਅਵਰ ਸੰਗ ਤੋਰੀ। ਕਹਿੰਦੇ ਅਸੀਂ ਪ੍ਰੀਤ ਤੇਰੇ ਨਾਲ ਲਾਈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਤੇਰੇ ਨਾਲ ਲਾ ਕੇ ਹੁਣ ਅਸੀਂ ਕਾਹਦੇ ਲਈ ਪਿੱਛੇ ਹਟੀਏ? ਤੇ ਜੇਕਰ ਤੇਰੇ ਨਾਲ ਤੋੜਦੇ ਹਾਂ ਪ੍ਰੀਤ, ਤੇ ਫਿਰ ਲਾਉਣੀ ਕਿਹਦੇ ਨਾਲ ਹੈ? ਇਹ ਤਾਂ ਦੁਨੀਆ ਝੂਠੀ ਹੈ। ਇਸੇ ਕਰਕੇ ਉਹ ਕਹਿੰਦੇ ਬਿਨਾਂ ਸੰਤੋਖ ਨਹੀਂ ਕੋਈ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਜਿੰਨੇ ਵੀ ਕਾਜ ਦੁਨੀਆ ਦੇ ਕਹਿੰਦੇ ਸਾਰੇ ਦੇ ਸਾਰੇ ਇਹ ਸੁਪਨੇ ਦੀ ਨਿਆਈ, ਇਹ ਬਿਰਥੇ ਜਾਣੇ, ਕਿਸੇ ਕੰਮ ਨਹੀਂ ਆਉਣੇ। ਇਹ ਪੰਜਵੇਂ ਪਾਤਸ਼ਾਹ ਗੌੜੀ ਰਾਗ ਦੇ ਵਿੱਚ ਸਮਝਾ ਰਹੇ ਹੈ, ਸੁਖਮਨੀ ਗੌੜੀ ਸੁਖਮਨੀ ਦੇ ਵਿੱਚ, ਬਿਨਾਂ ਸੰਤੋਖ ਨਹੀਂ ਕੋਈ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਉਹਦੇ ਨਾਮ ਤੋਂ ਬਿਨਾਂ, ਉਸ ਪਰਮਾਤਮਾ ਦੇ ਭਗਤੀ ਤੋਂ ਬਿਨਾਂ, ਉਸ ਦੇ ਭੈ ਤੋਂ ਬਿਨਾਂ ਜਿੰਨੇ ਵੀ ਕਾਜ ਆ ਸਾਰੇ ਕਹਿੰਦੇ ਵਿਅਰਥ ਜਾਂਦੇ ਹੈ। ਤੇ ਸੰਤੋਖ ਤੇ ਦਇਆ ਇਹ ਦੋ ਐਸੇ ਗੁਣ ਹੈ ਕਿ ਦਇਆ ਤੋਂ ਹੀ ਸ਼ੁਰੂ ਹੁੰਦਾ ਹੈ, ਜਿਹਨੂੰ ਅਸੀਂ ਕਹਿੰਦੇ ਕਿ ਦੂਜਿਆਂ ਦੇ ਉੱਤੇ ਕਿਰਪਾ ਤਾਂ ਹੁੰਦੀ ਜੇ ਸੇਵਾ ਕਰੀਏ, ਔਰ ਸੇਵਾ ਤਾਂ ਹੀ ਹੁੰਦੀ ਹੈ ਜੇ ਦਇਆ ਹੋਵੇ, ਤੇ ਜੇ ਦਇਆ ਹੈ ਨਹੀਂ ਤਾਂ ਲੁੱਟ ਹੈ, ਤੇ ਜੇ ਸੰਤੋਖ ਹੈ ਨਹੀਂ ਤਾਂ ਮੋਹ ਹੈ। ਇਹ ਦੋਨੇ ਗੁਣ ਜਿਹੜੇ ਦਇਆ ਤੇ ਸੰਤੋਖ ਦੇ, ਇਹ ਉਹਨਾਂ ਦੇ ਵਿੱਚ ਹੀ ਆਉਂਦੇ ਜਿਹੜੇ ਉਸ ਨਾਮ ਦੇ ਰੰਗ ਵਿੱਚ ਰੰਗੇ ਹੋਏ ਹੈ। ਸੋ ਆਓ ਇਸ ਸ਼ਬਦ ਤੋਂ ਸਤਿਗੁਰੂ ਨਾਮਦੇਵ ਜੀ ਨੂੰ ਸਮਝਾ ਰਹੇ ਹੈ ਕਿ ਜਿਸ ਵੀ ਹਾਲਤ ਵਿੱਚ ਉਹ ਰੱਖਦਾ, ਖੁਸ਼ ਫੀਲ ਕਰੀਏ, ਆਪਣੇ ਆਪ ਨੂੰ ਉਹਦੇ ਨਾਮ ਤੋਂ ਦੂਰ ਨਾ ਕਰੀਏ, ਕਿਸੇ ਵੀ ਹਾਲਤ ਵਿੱਚ ਉਹਨੂੰ ਦੋਸ਼ੀ ਨਾ ਠਹਿਰਾਈਏ। ਦੋਸ਼ ਆਪਣਾ ਦੱਦਾ ਦੋਸ਼ ਨ ਦੇਉ ਕਰਤੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਜੋ ਅਸੀਂ ਪਾਉਂਦੇ ਹਾਂ ਉਹ ਸਾਡਾ ਕੀਤਾ ਹੋਇਆ ਮੈਂ। ਇਸੇ ਕਰਕੇ ਉਹਨਾਂ ਨੇ ਕਿਹਾ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਇਹ ਸਾਨੂੰ ਸਰੀਰ ਕਰਮਾਂ ਕਰਕੇ ਮਿਲਿਆ, ਪਰ ਜੇਕਰ ਹੁਣ ਅਸੀਂ ਉਸ ਦਾ ਨਾਮ ਨਾ ਜਪਿਆ ਤੇ ਅਸੀਂ ਮੁਕਤੀ ਨਹੀਂ ਪਾ ਸਕਦੇ, ਤੇ ਫਿਰ ਜਨਮ ਮਰਨ ਦੇ ਚੱਕਰ 'ਚ ਰਵਾਂਗੇ, ਜਮਾਂ ਦੇ ਵਸ ਪਵਾਂਗੇ। ਜਮਾਂ ਦਾ ਵਸ ਹੀ ਮਤਲਬ ਇਹੋ ਹੈ ਕਿ ਜਨਮਾਂ ਜਨਮ ਲੈਣਾ, ਫਿਰ ਮਰਨਾ, ਫਿਰ ਜੰਮਣਾ, ਫਿਰ ਮਰਨਾ। ਸੋ ਇਸ ਰਜਾ ਦੇ ਵਿੱਚ ਰਹਿੰਦੇ ਹੋਏ ਕਿ ਪਰਮਾਤਮਾ ਨੇ ਜਿਸ ਵੀ ਹਾਲਤ ਵਿੱਚ ਰੱਖਿਆ, ਖੁਸ਼ ਫੀਲ ਕਰੀਏ, ਹਰ ਟਾਈਮ ਖੁਸ਼ ਰਹੀਏ ਅਤੇ ਉਹਦੇ ਨਾਮ ਨੂੰ ਕਦੀ ਵੀ ਨਾ ਭੁਲਾਈਏ, ਤੇ ਫਿਰ ਕਹਿੰਦੇ ਹਮੇਸ਼ਾ ਸੁੱਖ ਹੀ ਸੁੱਖ ਨਜ਼ਰ ਆਉਂਦਾ, ਕਿਉਂਕਿ ਉੱਥੇ ਸਦਾ ਖੇੜੇ ਹੈ। ਦੁਨੀਆ ਦੇ ਨਜ਼ਰਾਂ ਦੇ ਵਿੱਚ ਜਿਹੜੇ ਭਗਤ ਹੈ, ਲੋਕਾਂ ਨੂੰ ਲੱਗਦਾ ਕਿ ਦੁਖੀ ਹੈ, ਲੇਕਿਨ ਉਹ ਤਾਂ ਇੰਨੇ ਕੁ ਖੁਸ਼ ਹੈ ਕਿਉਂਕਿ ਹਮੇਸ਼ਾ ਉਹਨਾਂ ਦੇ ਮਨ ਖਿੜੇ ਰਹਿੰਦੇ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਜੋ ਸਤਿਗੁਰੂ ਨਾਮਦੇਵ ਜੀ ਸਮਝਾ ਰਹੇ ਹੈ, ਜਿਸ ਵੀ ਹਾਲਤ ਵਿੱਚ ਹੈ ਸੰਤੋਖ ਦਾ ਭੀਖ ਮੰਗੀਏ, ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸੰਤੋਖ ਤੇ ਦਇਆ ਦੋ ਗੁਣ ਜਿਹੜੇ ਹੈ ਉਹ ਬਖਸ਼ ਦਿਓ ਤਾਂ ਕਿ ਸਵਾਸਾਂ ਦੀ ਪੂੰਜੀ ਲੇਖੇ ਦੇ ਵਿੱਚ ਲੱਗ ਜਾਵੇ। ਤੁਹਾਡੀ ਕਿਰਪਾ ਤੋਂ ਬਿਨਾਂ ਇਹ ਦੋਨੇ ਗੁਣ ਨਹੀਂ ਆ ਸਕਦੇ, ਕਿਉਂਕਿ ਦੋਨੇ ਗੁਣ ਦਇਆ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ ਔਰ ਸੰਤੋਖ ਤੋਂ ਬਿਨਾਂ ਸਿਮਰਨ ਨਹੀਂ ਹੋ ਸਕਦਾ, ਕਿਉਂਕਿ ਜੇ ਸੰਤੋਖ ਹੀ ਨਹੀਂ ਸਿਮਰਨ ਕਾਹਦਾ, ਫਿਰ ਤਾਂ ਮੋਹ ਹੀ ਰਹਿਣਾ ਤੇ ਫਿਰ ਤਾਂ ਭੁੱਖ ਹੀ ਰਹਿਣੀ। ਸੋ ਆਓ ਕਿਰਪਾ ਉਹਨਾਂ ਦੀ ਹੋ ਜਾਵੇ, ਅਰਦਾਸ ਕਰੀਏ, ਅਰਜ਼ੋਈ ਕਰੀਏ, ਬੇਨਤੀ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਵਿੱਚ ਲਾਉਣ ਲਈ ਆਪਣੀ ਕਿਰਪਾ ਕਰੋ। ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਜਿੰਨੇ ਸਾਡੇ ਤੋਂ ਪਾਪ ਹੋਏ ਕਿਰਪਾ ਕਰੋ ਕਿ ਉਹ ਤੁਹਾਡੀ ਕਿਰਪਾ ਦੇ ਨਾਲ ਕੱਟੇ ਜਾਣ, ਤੁਹਾਡੇ ਨਾਮ ਦੇ ਨਾਲ ਕੱਟੇ ਜਾਣ, ਤੁਹਾਡੀ ਸਿਫਤ ਸਲਾਹ ਕਰਨ ਦੇ ਨਾਲ ਕੱਟੇ ਜਾਣ। ਉਹ ਤੁਹਾਡੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹੋ ਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।